ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਹਰਬੰਸ ਸਿੰਘ ਜੀ।
ਹਰਬੰਸ ਸਿੰਘ ਜੀ, ਕੀ ਸਮੱਸਿਆ ਆ ਗਈ ਸੀ? ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਾ ਤੋਂ ਦਵਾਈ ਲਈ ਹੈ ਜੀ?
ਇਸ ਤੋਂ ਪਹਿਲਾਂ ਜੀ ਮੈਂ ਨਜ਼ਲਾ ਜ਼ੁਕਾਮ ਵਾਸਤੇ ਬਹੁਤ ਦਵਾਈਆਂ ਲਈਆਂ।
ਅੱਛਾ ਜੀ।
ਹਾਂਜੀ, ਤੇ 2-4 ਸਾਲ ਮੈਂ ਖਾਂਦਾ ਰਿਹਾ ਤੇ ਉਸ ਤੋਂ ਬਾਅਦ ਵਿੱਚ ਕੋਈ ਫਰਕ ਨਹੀਂ ਪਿਆ ਹੈਗਾ।
ਅੱਛਾ, ਨਜ਼ਲੇ ਜ਼ੁਕਾਮ ਦੇ ਵਿੱਚ ਫਿਰ ਕੀ ਤੁਹਾਡੇ ਹਰ ਵੇਲੇ ਨੱਕ
ਤੇ ਛਿੱਕਾਂ, ਨਜ਼ਲਾ, ਬਹੁਤ ਸਿਰ ਦੁਖਦਾ ਸੀਗਾ ਜੀ।
ਅੱਛਾ ਜੀ, ਸਿਰ ਦੁਖਦਾ ਰਹਿੰਦਾ ਹੁੰਦਾ ਸੀ।
ਹਾਂ, ਉਸ ਤੋਂ ਹਾਂਜੀ ਹਾਂਜੀ, ਨਹੀਂ ਕਿਤੋਂ ਫਰਕ ਨਹੀਂ ਪਿਆ ਜੀ।
ਦਵਾਈਆਂ ਲੈਂਦੇ ਰਹੇ, ਕਿਤੋਂ ਆਰਾਮ ਨਹੀਂ ਆਇਆ? ਫਿਰ ਕਿੱਥੋਂ ਫਰਕ ਪਿਆ ਜੀ?
ਉਸ ਤੋਂ ਬਾਅਦ ਜੀ ਡਾਕਟਰ ਸਾਹਿਬ ਸ਼ਾਰਦਾ ਜੀ ਦਾ ਪਤਾ ਲੱਗਾ ਸੀਗਾ ਜੀ।
ਡਾਕਟਰ ਸ਼ਾਰਦਾ ਆਯੁਰਵੈਦਾ ਤੋਂ ਤੁਸੀਂ ਦਵਾਈ ਲਈ।
ਹਾਂ ਹਾਂਜੀ।
ਕਿੰਨੇ ਮਹੀਨੇ ਇਲਾਜ ਚੱਲਿਆ ਤੁਹਾਡਾ?
ਉੱਥੇ 4 ਕੁ ਮਹੀਨੇ ਗਏ, ਉਹਨਾਂ ਨਾਲ ਫਰਕ ਪੈ ਗਿਆ ਜੀ ਬਹੁਤ।
ਅੱਛਾ ਜੀ, ਕਿੰਨੇ ਕੁ ਦਿਨਾਂ 'ਚ ਫਰਕ ਪੈ ਗਿਆ ਸੀਗਾ ਜੀ?
ਹਾਂਜੀ, 3-4 ਮਹੀਨੇ ਦੇ ਵਿੱਚ ਫਰਕ ਪੈਂਦਾ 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 ਗਾਹਾਂ ਹੀ ਗਾਹਾਂ ਫਿਰ ਚੱਲਦਾ ਰਿਹਾ।
ਮਤਲਬ ਤੁਸੀਂ ਦਿਨੋਂ ਦਿਨ ਠੀਕ ਹੁੰਦੇ ਗਏ, ਹੈ ਨਾ?
ਹਾਂਜੀ ਹਾਂਜੀ, ਦਿਨੋਂ ਦਿਨ ਠੀਕ ਹੁੰਦੇ ਰਹੇ।
ਪਰਹੇਜ਼ ਵੀ ਦੱਸੇ ਸੀ ਕੋਈ ਡਾਕਟਰ ਸਾਹਿਬ ਨੇ?
ਹਾਂਜੀ, ਪਰਹੇਜ਼ ਹਾਂਜੀ। ਇਹ ਹਾਂਜੀ, ਅਚਾਰ, ਲੱਸੀ ਵਗੈਰਾ ਇਹ ਬੰਦ ਕਰਤਾ ਸਾਰਾ।
ਪਰਹੇਜ਼ ਕਰੇ ਪੂਰੇ? ਜੋ ਖੱਟੀਆਂ ਚੀਜ਼ਾਂ ਹੁੰਦੀਆਂ ਨੇ, ਹੈ ਨਾ, ਸਾਰੀਆਂ ਬੰਦ ਕਰ ਦਿੱਤੀਆਂ।
ਖੱਟੀਆਂ ਚੀਜ਼ਾਂ ਜੀ, ਹਾਂਜੀ, ਸਾਰੀਆਂ ਬੰਦ ਕਰਤੀਆਂ।
ਹੁਣ ਦਵਾਈ ਬੰਦ ਹੋ ਗਈ ਹੈ ਜੀ?
ਹਾਂਜੀ, ਹੁਣ ਬੰਦ ਹੋ ਗਈ ਜੀ ਸਭ।
ਕੀ ਕਹਿਣਾ ਚਾਹੁੰਦੇ ਆ?
ਹੁਣ ਤਾਂ ਅਸੀਂ ਤਾਂ ਅੱਗੇ ਇਹੀ ਕਹਿੰਦੇ ਹਾਂ ਜੀ, ਅੱਗੇ ਤੋਂ ਵੀ ਡਾਕਟਰ ਸ਼ਾਰਦਾ ਜੀ ਤੋਂ ਦਵਾਈ ਲਓ ਅਤੇ ਬਹੁਤ ਵਧੀਆ ਡਾਕਟਰ ਹੈ ਜੀ।
ਅੱਛਾ ਜੀ, ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਨਾ?
ਹਾਂਜੀ, ਨਹੀਂ ਜੀ, ਕੋਈ
ਤੁਸੀਂ ਖੁਸ਼ ਹੋ, ਤਸੱਲੀ ਆ?
ਹਾਂਜੀ ਹਾਂਜੀ, ਬਿਲਕੁਲ ਜੀ।
ਚਲੋ, ਧੰਨਵਾਦ।